ਅੱਜ ਸਿੱਖਦੇ ਹਾਂ ਆਪਾਂ ਕੁਝ ਚੰਗੀਆਂ ਆਦਤਾਂ। ਰਾਤ ਨੂੰ ਜਲਦੀ ਸੌਣਾ ਅਤੇ ਸਵੇਰ ਨੂੰ
ਜਲਦੀ ਉੱਠੋ।
ਉੱਠ ਕੇ ਸਭ ਤੋਂ ਪਹਿਲਾਂ ਬੁਰਸ਼ ਕਰੋ ਅਤੇ ਫਿਰ ਨਹਾਓ ਤੇ ਫਿਰ ਤਿਆਰ ਹੋ ਕੇ ਗੁਰਦੁਆਰੇ ਜਾਓ ਤੇ ਰੱਬ ਦਾ ਸ਼ੁਕਰਾਨਾ ਕਰੋ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ, ਜੁਗਾਦ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਰੋਜ਼ ਕਸਰਤ ਕਰੋ
ਤੇ ਤੰਦਰੁਸਤ ਰਹੋ। ਵੱਡਿਆਂ ਦਾ ਸਤਿਕਾਰ ਕਰੋ। ਪਰੌਠਾ ਖਾਓ ਦਹੀਂ ਨਾਲ ਤੇ ਲੱਸੀ ਪੀਓ।
ਬੜਾ ਸਵਾਦ। ਮੰਮੀ ਨਾਲ ਸਫਾਈ ਕਰੋ।
ਘਰ ਸਾਫ਼ ਰੱਖੋ। ਪੜ੍ਹਾਈ ਕਰੋ ਤੇ ਰੋਜ਼ ਕੁਝ ਨਵਾਂ ਸਿੱਖੋ। ਖੰਘ ਅਤੇ ਛਿੱਕ ਦੇ ਟਾਈਮ ਮੂੰਹ ਦੇ ਮੂਹਰੇ ਰੁਮਾਲ ਰੱਖੋ। ਆਪਣੇ ਨਹੁੰ ਕੱਟ ਕੇ ਰੱਖੋ, ਜ਼ਿਆਦਾ ਵੱਡੇ ਨਾ ਹੋਣ ਦਿਓ। ਪੌਦਿਆਂ ਨੂੰ ਰੋਜ਼ ਪਾਣੀ ਲਾਓ ਅਤੇ ਰੋਜ਼ ਸ਼ਾਮ ਨੂੰ ਸੈਰ ਕਰੋ, ਜੋ ਤੁਹਾਨੂੰ ਤੰਦਰੁਸਤ ਬਣਾਉਂਦੀ ਹੈ। ਅਤੇ ਘਰ ਜਾ ਕੇ ਦੇਖੋ ਰੋਜ਼ Maa Putt T V ਤੇ ਸਿੱਖੋ ਪੰਜਾਬੀ।
Maa Putt T V channel. Subscribe to Maa Putt.